ਚੀਮਾ ਸਾਹਿਬ, ਅੱਜ ਭਗਵੰਤ ਮਾਨ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਸਾਈਨਾਂ ਦੀ ਜ਼ਰੂਰਤ ਸੀ ਉਦੋਂ ਸਾਈਨ ਕਿਉਂ ਨਹੀਂ ਕੀਤੇ ਗਏ? ਅਕਾਲੀ ਭਾਜਪਾ ਸਰਕਾਰ ਸੀਗੀ, ਉਦੋਂ ਕਿਉਂ ਸਾਈਨ ਕਿਉਂ ਨਹੀਂ ਕੀਤੇ ਗਏ ਹੈਗੇ? ਅੱਜ ਸਾਈਨ ਮੁਹਿੰਮ ਕਿਉਂ ਚਲਾਈ ਜਾ ਰਹੀ ਹੈ?
ਦੇਖੋ, ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਸਿਆਸੀ ਗੁਰੂ ਕੇਜਰੀਵਾਲ ਨੂੰ ਕਹਿਣੀ ਚਾਹੀਦੀ ਹੈ, ਉਹ ਗੱਲ ਜਿਹੜੀ ਹੈ ਰਾਜਨੀਤਿਕ ਲਾਹਾ ਲੈਣ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਰੇ ਕਹੇ। ਭਗਵੰਤ ਮਾਨ ਜੀ, ਤੁਹਾਡੇ ਕੇਜਰੀਵਾਲ ਸਾਹਿਬ ਅੱਜ ਦੀ ਤਰੀਕ ਦੇ ਵਿੱਚ ਵੀ ਭੁੱਲਰ ਸਾਹਿਬ ਦੀ ਫਾਈਲ ਦੇ ਉੱਤੇ ਦਸਤਖਤ ਕਰਨ ਤੋਂ ਇਨਕਾਰੀ ਹੈ। ਜੇਲ੍ਹ ਦਾ ਜਿਹੜਾ ਰਿਮਿਸ਼ਨ ਬੋਰਡ ਹੈ, 6 ਵਾਰੀ ਫਾਈਲ ਪੇਸ਼ ਹੋਈ ਹੈ, ਤੁਹਾਡੇ ਕੇਜਰੀਵਾਲ ਸਾਹਿਬ ਅੱਜ ਵੀ ਦਸਤਖਤ ਕਰਨ ਤੋਂ ਉਹਦੇ ਤੇ ਇਨਕਾਰੀ ਹੈ। ਜੇ ਹਿੰਮਤ ਹੈ ਤੇ ਥੋੜੀ ਬਹੁਤੀ ਦਿਲੋਂ ਸੱਚੀ ਗੱਲ ਕਰੋ। ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਮੁਕਾਬਲਾ ਕਰਦੇ ਹੋ। ਜਦੋਂ 2012 ਦੇ ਵਿੱਚ ਫਾਂਸੀ ਦੇ ਆਰਡਰ ਹੋਏ ਸੀ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੀ ਸੀ ਕਿ ਜਿਹੜਾ ਫਾਂਸੀ ਦਾ ਆਰਡਰ ਜਿਹੜਾ ਉਹ ਇੰਪਲੀਮੈਂਟ ਨਹੀਂ ਸੀ ਹੋਇਆ, ਔਰ ਆਪ ਜਾ ਕੇ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੂੰ ਮਿਲ ਕੇ ਸਾਰੀਆਂ ਚੀਜ਼ਾਂ ਦੇ ਉੱਤੇ ਪਹਿਰਾ ਉਹਨਾਂ ਨੇ ਦਿੱਤਾ ਸੀ। ਸਹੀ ਮਾਇਨਿਆਂ ਦੇ ਵਿੱਚ ਤੁਸੀਂ ਦਸਤਖਤੀ ਮੁਹਿੰਮ ਜਿਹਦੇ ਲੱਖਾਂ ਜਿਹੜੇ ਆ ਲੋਕੀ ਕਰ ਰਹੇ ਆ, ਜਿਹਦੇ ਉੱਤੇ ਉਹ ਤੁਹਾਨੂੰ ਤਕਲੀਫ ਦੇ ਰਹੀ ਹੈ, ਤੁਸੀਂ ਦਸਤਖਤੀ ਮੁਹਿੰਮ ਦਾ ਵਿਰੋਧ ਕਰਨਾ ਤੇ ਕਿਸੇ ਹੋਰ ਤਰੀਕੇ ਕਰੋ, ਆ ਨੰਗਾ ਚਿੱਟਾ ਝੂਠ ਬੋਲ ਕੇ ਤਾਂ ਨਾ ਕਰੋ। ਕੀ ਹਿੰਮਤ ਰੱਖੋਗੇ ਪੁੱਛਣ ਦੀ ਕੇਜਰੀਵਾਲ ਸਾਹਿਬ ਨੂੰ ਕਿ ਭੁੱਲਰ ਸਾਹਿਬ ਵਾਲੀ ਫਾਈਲ ਦੇ ਉੱਤੇ ਦਸਤਖਤ ਕਿਉਂ ਨਹੀਂ ਹੁੰਦੇ? ਕੀ ਤੁਹਾਨੂੰ ਹੱਕ ਹੈ ਇਹੋ ਜਿਹੀਆਂ ਗੱਲਾਂ ਕਰਨ ਦਾ ਜਿਹੜੀਆਂ ਤੁਸੀਂ ਅੱਜ ਸਟੇਜਾਂ ਦੇ ਉੱਤੇ ਕਰਦੇ ਹੋ? ਇਹ ਗੈਰ ਜ਼ਿੰਮੇਵਾਰਾਨਾ ਜਿਹੜੇ ਬਿਆਨ ਨੇ ਇਹ ਦੇਣੇ ਬੰਦ ਕਰੋ ਤੇ ਆਪਣਾ ਦੱਸੋ ਕਿ ਤੁਹਾਨੂੰ ਇੰਨਾ ਸਮਾਂ ਹੋ ਗਿਆ, ਤੁਹਾਡਾ ਕੀ ਰੋਲ ਹੈ? ਕਿ ਸਾਲ ਤੁਹਾਨੂੰ ਵੀ ਹੋ ਗਿਆ, ਤੁਹਾਡਾ ਕੀ ਰੋਲ ਹੈ? ਤੁਸੀਂ ਦੱਸੋ ਇਹਦੇ ਵਿੱਚ ਕੀ ਰੋਲ ਪਲੇ ਕੀਤਾ। ਇਸ ਕਰਕੇ ਇਹੋ ਜਿਹੇ ਜਿਹੜੀਆਂ ਝੂਠੀਆਂ ਸਟੇਟਮੈਂਟ ਹੈ ਇਹ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ।
ਤਾਂ ਲੱਗਦਾ ਚੀਮਾ ਸਾਹਿਬ, ਜੇ ਜਿਵੇਂ ਉਹ ਸਾਬਕਾ ਮੁੱਖ ਮੰਤਰੀ ਤੇ ਸਵਾਲ ਖੜੇ ਕਰ ਰਹੇ ਨੇ, ਤਾਂ ਮੌਜੂਦਾ ਤਾਂ ਹੁਣ ਭਗਵੰਤ ਮਾਨ ਨੇ, ਉਹਨਾਂ ਨੂੰ ਚਾਹੀਦਾ ਕਿ ਜੇਕਰ ਪਹਿਲਾਂ ਨਹੀਂ ਉਹਨਾਂ ਦੇ ਹਿਸਾਬ ਤੇ ਕੁਝ ਹੋਇਆ ਤਾਂ ਹੁਣ ਪੱਤਰ ਲਿਖਣ ਜਾਂ ਕੋਈ ਸਾਈਨ ਕਰਨ ਜਾਂ ਫੋਨ ਕਰਨ।
ਦੇਖੋ, ਸਾਬਕਾ ਮੁੱਖ ਮੰਤਰੀ ਸਾਹਿਬ ਦੇ ਤੇ ਜੋ ਹੱਥ ਵੱਸ ਸੀ ਕਿ ਭਾਈ ਰਾਜੋਆਣਾ ਸਾਹਿਬ ਪੰਜਾਬ ਦੀ ਜੇਲ੍ਹ 'ਚ ਸੀ, ਹਾਲਾਂਕਿ ਕੇਸ ਚੰਡੀਗੜ੍ਹ ਦਾ ਸੀ, ਤੇ ਜੇ ਫਾਂਸੀ ਦੇ ਹੁਕਮ ਆ ਗਏ ਤੇ ਉਹ ਇੰਪਲੀਮੈਂਟ ਨਹੀਂ ਹੋਏ, ਰਿਕਾਰਡ ਅੱਜ ਤੱਕ ਕਦੀ ਵਾਰੰਟ ਆਇਆ ਫਾਂਸੀ ਦਾ ਵਾਪਸ ਨਹੀਂ ਗਿਆ, ਪਰ ਉੱਥੇ ਜੋ ਪਹਿਰਾ ਦੇਣ ਦੀ ਲੋੜ ਸੀ ਮੁੱਖ ਮੰਤਰੀ ਸਾਹਿਬ ਨੇ ਦਿੱਤਾ। ਇਸ ਕਰਕੇ ਬਾਕੀ ਜਿਹੜਾ ਫੈਸਲਾ ਕਰਨਾ ਉਹ ਕੇਂਦਰ ਦੇ ਗ੍ਰਹਿ ਮੰਤਰੀ ਨੇ ਕਰਨਾ। ਇਹ ਚੰਗੀ ਤਰ੍ਹਾਂ ਪਤਾ ਹੈ ਭਗਵੰਤ ਮਾਨ ਜੀ ਨੂੰ, ਨਹੀਂ ਤਾਂ ਫਿਰ ਤੁਸੀਂ ਕਿਉਂ ਨਹੀਂ ਸਾਲ 'ਚ ਦਸਤਖਤ ਕਰ ਦਿੱਤੇ?
ਜੇ ਪੰਜਾਬ ਦੇ ਮੁੱਖ ਮੰਤਰੀ ਨੇ ਸਾਈਨ ਕਰਨੇ ਹੁੰਦੇ ਤੇ ਫਿਰ ਸਾਲ ਹੋ ਗਿਆ, ਤੁਸੀਂ ਕਿਉਂ ਨਹੀਂ ਕੀਤੇ? ਕਿਉਂਕਿ ਤੁਹਾਨੂੰ ਪਤਾ ਹੈ ਕਿ ਚੰਡੀਗੜ੍ਹ ਦਾ ਕੇਸ ਹੋਣ ਕਰਕੇ ਇੱਥੇ ਦਸਤਖਤ ਦੇਸ਼ ਦੇ ਗ੍ਰਹਿ ਮੰਤਰੀ ਦੇ ਹੋਣੇ, ਭੁੱਲਰ ਸਾਹਿਬ ਦੇ ਮਾਮਲੇ ਦੇ ਵਿੱਚ ਦਸਤਖਤ ਕੇਜਰੀਵਾਲ ਦੇ ਹੋਣੇ, ਉਹ ਕਰ ਨਹੀਂ ਰਿਹਾ, ਉਹਨੂੰ ਤੁਸੀਂ ਕਹਿਣ ਨੂੰ ਤਿਆਰ ਨਹੀਂ।
ਕੇਂਦਰ ਦੇ ਹੋਮ ਮਿਨਿਸਟਰ ਨੂੰ ਕੋਈ ਪੱਤਰ ਲਿਖਣਾ ਚਾਹੀਦਾ ਹੈ ਸੀਐਮ ਨੂੰ ਜਾਂ ਆਪਣੇ ਵੱਲੋਂ ਕਹਿਣਾ ਚਾਹੀਦਾ, ਮਿਲਣਾ ਚਾਹੀਦਾ ਤਾਂ ਕਿਸੇ
ਦੇਖੋ, ਹਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੁੱਖ ਮੰਤਰੀ ਸੂਬੇ ਦਾ, ਸੂਬੇ ਦੀਆਂ ਭਾਵਨਾਵਾਂ ਲੋਕਾਂ ਦੀਆਂ ਪ੍ਰਗਟ ਕਰਨੀ ਚਾਹੀਦੀਆਂ, ਪਰ ਇਹ ਤਾਂ ਲੋਕਾਂ ਦੀ ਦਸਤਖਤੀ ਮੁਹਿੰਮ ਦੀ ਤੋਹੀਨ ਕਰਨ ਵਾਲੀ ਗੱਲ ਹੈ ਕਿ ਲੋਕਾਂ ਨੂੰ ਅਪੀਲ ਕਰਨ ਦੀ ਬਜਾਏ ਕਿ ਸਾਰੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਵੋ ਤਾਂ ਜੋ ਦਬਾਅ ਜਿਹੜਾ ਕੇਂਦਰ ਸਰਕਾਰ ਤੇ ਵਧੇ। ਤੇ ਜੇ ਸਾਡਾ ਮੁੱਖ ਮੰਤਰੀ ਪੰਜਾਬ ਦਾ ਮੌਜੂਦਾ ਹਾਲਤਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਦਾ ਤੇ ਇਹ ਤਾਂ ਤੋਹੀਨ ਆ ਜਿਹੜੀ ਸੰਗਤ ਨੇ ਜਿਹੜੀ ਦਸਤਖਤੀ ਮੁਹਿੰਮ ਸ਼ੁਰੂ ਕੀਤੀ ਹੋਈ ਉਹਦੀ।
ਭਾਈ ਤਾਰਾ ਤੇ ਭਾਈ ਭਿਓਰਾ ਵੀ ਜਿਹੜੇ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ, ਉਦੋਂ ਵੀ ਤੁਹਾਡੀ ਸਰਕਾਰ ਸੀਗੀ। ਉਹ ਕਿਹਾ ਜਾਂਦਾ ਹੈ ਕਿ ਉਹਨਾਂ ਬਾਰੇ ਕਿਉਂ ਨਹੀਂ ਸੋਚਿਆ ਗਿਆ ਅਕਾਲੀ ਦਲ ਨੇ? ਉਹਨਾਂ ਬਾਰੇ ਇਕੱਲੇ ਰਾਜੋਆਣਾ ਬਾਰੇ ਕਿਉਂ ਫਾਂਸੀ ਦੀ ਜਿਹੜੀ ਸਜ਼ਾ ਹੋਈ?
ਕਿਉਂਕਿ ਹੁਕਮ ਫਾਂਸੀ ਦਾ ਰਾਜੋਆਣਾ ਸਾਹਿਬ ਦਾ ਇਕੱਲਿਆਂ ਦਾ ਹੈ ਸੀ। ਬਾਕੀ ਇਹ ਕੇਸ ਪੰਜਾਬ ਨਾਲ ਸੰਬੰਧਿਤ ਨਹੀਂ, ਯੂਟੀ ਨਾਲ ਸੰਬੰਧਿਤ ਹੈ।
Sir, time.
ਜਿਹੜਾ ਟਾਡਾ ਕੇਸ ਹੋਣ ਕਰਕੇ ਫੈਸਲਾ ਦੇਸ਼ ਦਾ ਗ੍ਰਹਿ ਮੰਤਰੀ ਕਰਦਾ। ਗ੍ਰਹਿ ਮੰਤਰੀ ਕੋਲੇ ਵਾਰ-ਵਾਰ ਸਾਡੇ ਟਾਈਮ ਦੇ ਐਫਰਟਸ ਹੁੰਦੀਆਂ ਰਹੀਆਂ। ਇਹਨਾਂ ਕੇਸਾਂ ਬਾਰੇ ਵੀ ਜਿਹੜੇ ਦੂਜੀਆਂ ਸਟੇਟਾਂ ਦੇ ਵਿੱਚ ਕੈਦੀ ਬੰਦ ਸੀ, ਉਹਨਾਂ ਵਾਸਤੇ ਵੀ ਜਿਹੜੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਹੁੰਦੀਆਂ, ਮੁੱਖ ਮੰਤਰੀ ਸਾਹਿਬ ਆਪ ਵੀ ਟੇਕ ਅਪ ਕਰਦੇ ਰਹੇ ਆ ਤੇ ਨਾਲ ਚਿੱਠੀ ਪੱਤਰ ਵੀ ਜਿਹੜਾ ਸਰਕਾਰੀ ਪੱਧਰ ਤੇ ਪੂਰੇ ਜ਼ੋਰ ਸ਼ੋਰ ਨਾਲ ਹੁੰਦਾ ਰਿਹਾ।